ਨਮਸਕਾਰ, ਇਹ akashvani ਹੈ। ਹੁਣ ਤੁਸੀਂ ਚੰਚਲ ਸ਼ਰਮਾ ਤੋਂ ਪ੍ਰਾਦੇਸ਼ਿਕ ਖ਼ਬਰਾਂ ਸੁਣੋ। ਪਹਿਲਾਂ ਬੁਲੇਟਿਨ ਦੀਆਂ ਖਾਸ ਖ਼ਬਰਾਂ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਿਹਾ, ਭਾਰਤ ਦੇ ਹਵਾਬਾਜ਼ੀ ਖੇਤਰ ਦੀ ਵਿਸ਼ਵ ਹਵਾਈ ਆਵਾਜਾਈ ਉਦਯੋਗ 'ਚ ਇਕ ਪ੍ਰਮੁੱਖ ਭੂਮਿਕਾ ਐ ਅਤੇ ਆਤਮ ਵਿਸ਼ਵਾਸ ਨਾਲ ਭਰਿਆ ਹੋਇਐ। ਭਾਰਤ ਦੀ ਕੁੱਲ ਵਸਤਾਂ ਤੇ ਸੇਵਾਵਾਂ ਟੈਕਸ ਜੀ ਐਸ ਟੀ ਵਸੂਲੀ ਮਈ 'ਚ ਲਗਾਤਾਰ ਦੂਜੇ ਮਹੀਨੇ ਦੋ ਲੱਖ ਕਰੋੜ ਰੁਪਏ ਤੋਂ ਪਾਰ ਹੋਈ। punjab ਮੰਤਰੀ ਮੰਡਲ ਵੱਲੋਂ ਨਵੀਂ ਲੈਂਡ ਪੂਲਿੰਗ ਨੀਤੀ ਨੂੰ ਪ੍ਰਵਾਨਗੀ। chandigarh ਨੇ ਤਰਤਾਲੀਵੀਂ ਜੂਨੀਅਰ ਨੈਸ਼ਨਲ ਸਾਫਟਬਾਲ ਚੈਂਪੀਅਨਸ਼ਿਪ 'ਚ ਮੁੰਡਿਆਂ ਦਾ ਖਿਤਾਬ ਜਿੱਤਿਆ ਅਤੇ ਆਈ ਪੀ ਐਲ ਕ੍ਰਿਕਟ 'ਚ punjab ਕਿੰਗਜ਼ ਦਾ ਮੁਕਾਬਲਾ ਭਲਕੇ ਫਾਈਨਲ 'ਚ ਰਾਇਲ ਚੈਲੰਜਰਸ ਬੈਂਗਲੁਰੂ ਨਾਲ ਹੋਵੇਗਾ। ਤੇ ਹੁਣ ਖ਼ਬਰਾਂ ਵਿਸਥਾਰ ਨਾਲ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਿਹੈ ਕਿ ਭਾਰਤ ਦੇ ਹਵਾਬਾਜ਼ੀ ਖੇਤਰ ਦੀ ਵਿਸ਼ਵ ਹਵਾਈ ਆਵਾਜਾਈ ਉਦਯੋਗ 'ਚ ਇਕ ਪ੍ਰਮੁੱਖ ਭੂਮਿਕਾ ਐ ਅਤੇ ਆਤਮ ਵਿਸ਼ਵਾਸ ਨਾਲ ਭਰਿਆ ਹੋਇਐ। ਅੱਜ ਨਵੀਂ ਦਿੱਲੀ ਦੇ ਭਾਰਤ ਮੰਡਪਮ ਵਿਖੇ ਅੰਤਰਰਾਸ਼ਟਰੀ ਹਵਾਈ ਆਵਾਜਾਈ ਐਸੋਸੀਏਸ਼ਨ I A T A ਦੀ ਇਕਿਆਸੀਵੀਂ ਸਾਲਾਨਾ ਆਮ ਮੀਟਿੰਗ ਨੂੰ ਸੰਬੋਧਨ ਕਰਦਿਆਂ ਪ੍ਰਧਾਨ ਮੰਤਰੀ ਮੋਦੀ ਨੇ ਕਿਹਾ ਕਿ ਭਾਰਤ ਆਲਮੀ ਪੁਲਾੜ ਹਵਾਬਾਜ਼ੀ ਸੰਚਾਲਨ 'ਚ ਇਕ ਮੋਹਰੀ ਸ਼ਕਤੀ ਵਜੋਂ ਉੱਭਰ ਰਿਹੈ। ਸ੍ਰੀ ਮੋਦੀ ਨੇ ਕਿਹਾ ਕਿ ਉਡਾਨ ਯੋਜਨਾ ਦੀ ਸਫਲਤਾ ਭਾਰਤੀ ਨਾਗਰਿਕ ਹਵਾਬਾਜ਼ੀ 'ਚ ਇਕ ਸੁਨਹਿਰੀ ਅਧਿਆਇ ਐ ਅਤੇ ਹੁਣ ਭਾਰਤ ਦੁਨੀਆ ਦਾ ਤੀਜਾ ਸਭ ਤੋਂ ਵੱਡਾ ਘਰੇਲੂ ਹਵਾਬਾਜ਼ੀ ਬਾਜ਼ਾਰ ਬਣ ਗਿਐ।
आज का भारत पहले से कहीं ज्यादा आत्मविश्वास से भरा हुआ है। ग्लोबल एविएशन इकोसिस्टम में हम न केवल एक विशाल मार्केट हैं, बल्कि पॉलिसी लीडरशिप, इनोवेशन और इंक्लूसिव डेवलपमेंट के प्रतीक भी हैं।
ਪ੍ਰਧਾਨ ਮੰਤਰੀ ਨੇ ਨੌਜਵਾਨਾਂ ਬਾਰੇ ਬੋਲਦਿਆਂ ਕਿਹਾ,
हमारे युवा नए दौर के इनोवेटर्स हैं, जो आर्टिफिशियल इंटेलिजेंस, रोबोटिक्स और क्लीन एनर्जी जैसे क्षेत्रों में ब्रेक थ्रू ला रहे हैं। हमारे यहां इंडस्ट्री के लिए ओपन और सपोर्टिव पॉलिसी इकोसिस्टम है। इन तीनों सामर्थ्य के दम पर हमें मिलकर भारत के एविएशन सेक्टर को नई ऊंचाई पर लेकर जाना है।
ਭਾਰਤ ਦੀ ਕੁੱਲ ਵਸਤਾਂ ਤੇ ਸੇਵਾਵਾਂ ਟੈਕਸ ਜੀ ਐਸ ਟੀ ਵਸੂਲੀ ਲਗਾਤਾਰ ਦੂਜੇ ਮਹੀਨੇ ਦੋ ਲੱਖ ਕਰੋੜ ਰੁਪਏ ਦੇ ਅੰਕੜੇ ਨੂੰ ਪਾਰ ਕਰ ਗਈ ਐ। ਕੇਂਦਰੀ ਵਿੱਤ ਮੰਤਰਾਲੇ ਦੇ ਅੰਕੜਿਆਂ ਅਨੁਸਾਰ ਮਈ 'ਚ ਕੁੱਲ ਜੀ ਐਸ ਟੀ ਵਸੂਲੀ ਦੋ ਕਰੋੜ ਇਕ ਲੱਖ ਰੁਪਏ ਰਹੀ, ਜੋ ਕਿ ਪਿਛਲੇ ਸਾਲ ਮਈ 'ਚ ਕੀਤੀ ਗਈ ਇਕ ਕਰੋੜ ਬਹੱਤਰ ਲੱਖ ਰੁਪਏ ਨਾਲੋਂ ਸੋਲਾਂ ਅਸ਼ਾਰੀਆ ਚਾਰ ਫੀਸਦ ਵੱਧ ਐ। ਇਸ ਸਾਲ ਅਪ੍ਰੈਲ 'ਚ ਜੀ ਐਸ ਟੀ ਵਸੂਲੀ ਬਾਰਾਂ ਅਸ਼ਾਰੀਆ ਛੇ ਫੀਸਦ ਵੱਧ ਕੇ ਦੋ ਕਰੋੜ ਸੈਂਤੀ ਲੱਖ ਰੁਪਏ ਦੇ ਸਭ ਤੋਂ ਉੱਚੇ ਪੱਧਰ ਤੇ ਪਹੁੰਚ ਗਈ। ਮਈ 'ਚ ਸਾਲ ਦਰ ਸਾਲ ਵਾਧਾ ਦਰਾਮਦਾਂ ਤੋਂ ਇਕੱਠੇ ਕੀਤੇ ਗਏ ਜੀ ਐਸ ਟੀ 'ਚ ਪੱਚੀ ਅਸ਼ਾਰੀਆ ਦੋ ਫੀਸਦ ਤੇ ਘਰੇਲੂ ਲੈਣ ਦੇਣ ਤੋਂ ਤੇਰਾਂ ਅਸ਼ਾਰੀਆ ਸੱਤ ਫੀਸਦ ਵਾਧੇ ਨਾਲ ਹੋਇਆ ਏ। punjab ਮੰਤਰੀ ਮੰਡਲ ਨੇ ਅੱਜ ਨਵੀਂ ਲੈਂਡ ਪੂਲਿੰਗ ਨੀਤੀ ਨੂੰ ਮਨਜ਼ੂਰੀ ਦੇ ਦਿੱਤੀ ਐ, ਜਿਸ ਦਾ ਉਦੇਸ਼ ਗੈਰ ਕਾਨੂੰਨੀ ਬਸਤੀਵਾਦ ਨੂੰ ਰੋਕਣਾ ਏ। ਇਸ ਨੀਤੀ ਤਹਿਤ ਕਿਸਾਨ ਸਵੈਇੱਛਾ ਨਾਲ ਆਪਣੀ ਜ਼ਮੀਨ ਵਿਕਾਸ ਲਈ ਦੇ ਸਕਦੇ ਨੇ ਤੇ ਇਕ ਏਕੜ ਜ਼ਮੀਨ ਦੇ ਬਦਲੇ ਇਕ ਰਿਹਾਇਸ਼ੀ ਪਲਾਟ ਤੇ ਇਕ ਵਪਾਰਕ ਸਥਾਨ ਪ੍ਰਾਪਤ ਕਰ ਸਕਦੇ ਨੇ।
Punjab ਦੇ ਨਵਿਆਉਣਯੋਗ ਊਰਜਾ ਮੰਤਰੀ ਅਮਨ ਅਰੋੜਾ ਨੇ ਮੀਟਿੰਗ ਤੋਂ ਬਾਅਦ chandigarh ਵਿਚ ਇਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦੇ ਹੋਏ ਸਪੱਸ਼ਟ ਕੀਤਾ ਕਿ ਇਹ ਨੀਤੀ ਪੂਰੀ ਤਰ੍ਹਾਂ ਸਵੈ ਇੱਛਤ ਐ। ਨਵੀਂ ਨੀਤੀ ਦਾ ਉਦੇਸ਼ ਜ਼ਮੀਨ ਮਾਲਕਾਂ, ਪ੍ਰਮੋਟਰਾਂ ਤੇ ਕੰਪਨੀਆਂ ਨੂੰ ਵਿਕਾਸ ਪ੍ਰਕਿਰਿਆ ਚ ਹਿੱਸੇਦਾਰ ਵਜੋਂ ਸ਼ਾਮਲ ਕਰਨਾ ਅਤੇ ਜ਼ਮੀਨ ਮਾਲਕਾਂ ਵਿਚ ਜ਼ਮੀਨ ਪੂਲਿੰਗ ਵਿਚ ਦਿਲਚਸਪੀ ਵਧਾਉਣਾ ਏ। ਸੋਧੀ ਹੋਈ ਯੋਜਨਾ ਨੂੰ ਛੋਟੇ ਤੇ ਸੀਮਾਂਤ ਕਿਸਾਨਾਂ ਨੂੰ ਮਹੱਤਵਪੂਰਨ ਤੌਰ ਤੇ ਲਾਭ ਪਹੁੰਚਾਉਣ ਲਈ ਤਰਕ ਸੰਗਤ ਬਣਾਇਆ ਗਿਐ, ਜਿਸ ਨਾਲ ਜ਼ਮੀਨ ਮਾਲਕਾਂ ਨੂੰ ਵਧੇਰੇ ਬਦਲ ਮਿਲਣਗੇ ਜੋ ਸਮੂਹ ਰਿਹਾਇਸ਼ ਤੇ ਯੋਜਨਾਬੱਧ ਵਿਕਾਸ ਨੂੰ ਉਤਸ਼ਾਹਿਤ ਕਰਨਗੇ, ਜਿਸ ਨਾਲ ਅਖੀਰ 'ਚ ਆਮ ਆਦਮੀ ਨੂੰ ਫਾਇਦਾ ਹੋਵੇਗਾ। ਨੀਤੀ ਹਰੇਕ ਹਿੱਸੇਦਾਰ ਨੂੰ ਪ੍ਰਕਿਰਿਆ 'ਚ ਸ਼ਾਮਲ ਕਰਕੇ ਸੰਪੂਰਨ ਵਿਕਾਸ ਨੂੰ ਯਕੀਨੀ ਬਣਾਉਣ ਲਈ ਤਿਆਰ ਕੀਤੀ ਗਈ ਐ। ਕਿਸਾਨਾਂ ਕੋਲ ਜ਼ਮੀਨ ਨੂੰ ਖੁਦ ਵਿਕਸਿਤ ਕਰਨ ਜਾਂ ਇਸ ਨੂੰ ਨਿੱਜੀ ਡਿਵੈਲਪਰਾਂ ਜਾਂ ਸਰਕਾਰੀ ਏਜੰਸੀਆਂ ਨੂੰ ਸੌਂਪਣ ਦਾ ਬਦਲ ਹੋਵੇਗਾ। ਇਹ ਪਹਿਲਕਦਮੀ ਸ਼ੁਰੂ ਵਿੱਚ ਸੂਬੇ ਭਰ ਦੇ ਸਤਾਈ ਸ਼ਹਿਰਾਂ 'ਚ ਸ਼ੁਰੂ ਕੀਤੀ ਜਾਵੇਗੀ। ਦੇਸ਼ ਭਰ ਵਿੱਚ ਕੋਵਿਡ ਉੱਨੀ ਦੇ ਤਿੰਨ ਹਜ਼ਾਰ ਨੌ ਸੌ ਸੱਠ ਤੋਂ ਵੱਧ ਸਰਗਰਮ ਮਾਮਲੇ ਸਾਹਮਣੇ ਆਏ ਨੇ। ਸਿਹਤ ਤੇ ਪਰਿਵਾਰ ਭਲਾਈ ਮੰਤਰਾਲੇ ਦੇ ਮੁਤਾਬਕ ਕੇਰਲ 'ਚ ਸਭ ਤੋਂ ਵੱਧ ਇੱਕ ਹਜ਼ਾਰ ਚਾਰ ਸੌ ਪੈਂਤੀ ਮਾਮਲੇ, ਇਸ ਤੋਂ ਬਾਅਦ ਮਹਾਰਾਸ਼ਟਰ 'ਚ ਪੰਜ ਸੌ ਛੇ ਅਤੇ ਦਿੱਲੀ 'ਚ ਚਾਰ ਸੌ ਤਰਾਸੀ ਮਾਮਲੇ ਦੇਖੇ ਗਏ ਨੇ। ਆਕਾਸ਼ਵਾਣੀ ਖ਼ਬਰਾਂ ਨਾਲ ਇਕ ਵਿਸ਼ੇਸ਼ ਇੰਟਰਵਿਊ 'ਚ ਡਾਕਟਰ ਰਾਮ ਮਨੋਹਰ ਲੋਹੀਆ ਹਸਪਤਾਲ ਦੇ ਕੋਵਿਡ ਯੂਨਿਟ ਦੇ ਇੰਚਾਰਜ ਡਾਕਟਰ ਪਵਨ ਕੁਮਾਰ ਨੇ ਦਸਿਆ ਕਿ ਹਸਪਤਾਲ ਕੋਵਿਡ ਮਰੀਜ਼ਾਂ ਦੇ ਪ੍ਰਬੰਧਨ ਲਈ ਪੂਰੀ ਤਰ੍ਹਾਂ ਤਿਆਰ ਐ। ਉਨ੍ਹਾਂ ਕਿਹਾ, ਹਸਪਤਾਲ 'ਚ ਇਸ ਸਮੇਂ ਨੌ ਬਿਸਤਰਿਆਂ ਵਾਲਾ ਆਈਸੋਲੇਸ਼ਨ ਕੇਂਦਰ ਐ। ਡਾਕਟਰ ਪਵਨ ਨੇ ਨਵੇਂ ਸਰੂਪ ਨੂੰ ਹਲਕਾ ਦੱਸਦਿਆਂ ਲੋਕਾਂ ਨੂੰ ਭਰੋਸਾ ਦਿੱਤੈ ਕਿ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਐ। ਇਹ ਖਬਰਾਂ ਤੁਸੀਂ ਆਕਾਸ਼ਵਾਣੀ ਤੋਂ ਸੁਣ ਰਹੇ ਹੋ। ਸਾਡਾ ਐਕਸ ਹੈਂਡਲ ਹੈ at the rate A I R R N U Jalandhar, ਸਾਡਾ ਫੇਸਬੁੱਕ ਪੇਜ ਹੈ R N U hyphen A I R Jalandhar ਅਤੇ ਯੂਟਿਊਬ ਤੇ ਸਾਡਾ ਚੈਨਲ ਹੈ at the rate A I R Jalandhar. Punjab ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਤਿੰਨ ਸੌ ਪੰਜਾਹਵੀਂ ਸ਼ਹੀਦੀ ਸ਼ਤਾਬਦੀ ਤੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਚਾਰ ਸੌ ਪੰਜਾਹਵੇਂ ਸਥਾਪਨਾ ਦਿਵਸ ਨੂੰ ਪੂਰੀ ਸ਼ਾਨੋ ਸ਼ੌਕਤ ਤੇ ਆਧੁਨਿਕ ਢੰਗ ਨਾਲ ਵਿਸ਼ਵ ਪੱਧਰ ਤੇ ਮਨਾਉਣ ਦੀ ਤਿਆਰੀ ਕਰ ਰਿਹੈ। ਸ਼ਹੀਦੀ ਸ਼ਤਾਬਦੀ ਇਸ ਸਾਲ ਨਵੰਬਰ 'ਚ ਆ ਰਹੀ ਐ, ਜਦਕਿ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਸਥਾਪਨਾ ਦਿਵਸ ਦੋ ਹਜ਼ਾਰ ਸਤਾਈ 'ਚ ਮਨਾਇਆ ਜਾਵੇਗਾ। ਇਹ ਦੋਵੇਂ ਇਤਿਹਾਸਕ ਮੌਕੇ ਆਧੁਨਿਕ ਸਾਧਨਾਂ, ਤਕਨਾਲੋਜੀ ਤੇ ਆਲਮੀ ਮੰਚ ਦੀ ਵਰਤੋਂ ਕਰਕੇ ਮਨਾਏ ਜਾਣਗੇ ਤਾਂ ਜੋ ਗੁਰੂਆਂ ਦੀ ਵਿਰਾਸਤ punjab ਤੇ ਭਾਰਤ ਤੋਂ ਪਰੇ ਦੁਨੀਆ ਦੇ ਹਰ ਕੋਨੇ ਤੱਕ ਪਹੁੰਚ ਸਕੇ। Punjab ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਕਿਹੈ ਕਿ ਸੂਬਾ ਸਰਕਾਰ ਨੇ ਸੰਗਤਾਂ, ਧਾਰਮਿਕ ਸੰਗਠਨਾਂ ਤੇ ਨਾਗਰਿਕਾਂ ਤੋਂ ਸੁਝਾਅ ਮੰਗਣ ਲਈ ਪਹਿਲਾਂ ਹੀ ਇਕ WhatsApp number, email I D ਤੇ ਅਧਿਕਾਰਤ ਵੈਬਸਾਈਟ ਬਣਾਈ ਹੋਈ ਐ। ਪਸ਼ੂ ਰੋਗਾਂ ਦੀ ਰੋਕਥਾਮ ਬਾਰੇ ਰਾਸ਼ਟਰੀ ਪ੍ਰੋਗਰਾਮ ਤਹਿਤ ਮੂੰਹ ਖੁਰ ਤੋਂ ਬਚਾਅ ਦੀਆਂ ਗਤੀਵਿਧੀਆਂ chandigarh ਦੇ ਪਸ਼ੂ ਪਾਲਣ ਤੇ ਮੱਛੀ ਪਾਲਣ ਵਿਭਾਗ ਵੱਲੋਂ ਸਫਲਤਾਪੂਰਵਕ ਕਰਵਾਈਆਂ ਜਾ ਰਹੀਆਂ ਨੇ। ਮੂੰਹ ਖੁਰ ਤੋਂ ਬਚਾਅ ਦੇ ਟੀਕਾਕਰਨ ਦਾ ਛੇਵਾਂ ਗੇੜ chandigarh ਦੇ ਸਾਰੇ ਪਿੰਡਾਂ 'ਚ ਉੱਨੀ ਮਈ ਤੋਂ ਸ਼ੁਰੂ ਕੀਤਾ ਗਿਆ ਸੀ, ਜੋ ਇਕੱਤੀ ਮਈ ਨੂੰ ਸਮਾਪਤ ਹੋਇਆ। ਵਿਭਾਗ ਦੇ ਸਕੱਤਰ ਹਰੀ ਕਲੀਕਟ ਨੇ ਕਿਹਾ ਕਿ ਮੂੰਹ ਖੁਰ ਜਾਨਵਰਾਂ ਦੀਆਂ ਸਭ ਤੋਂ ਗੰਭੀਰ ਬਿਮਾਰੀਆਂ 'ਚੋਂ ਇਕ ਐ ਤੇ ਵਿਸ਼ਵ ਪੱਧਰ ਤੇ ਨਿਯੰਤਰਣ ਅਤੇ ਖਾਤਮੇ ਲਈ ਤਰਜੀਹ ਬਿਮਾਰੀ ਵਜੋਂ ਮਾਨਤਾ ਪ੍ਰਾਪਤ ਐ। ਵਿਭਾਗ ਨੇ ਪਸ਼ੂ ਪਾਲਕਾਂ ਦੇ ਸਾਰੇ ਵੱਡੇ ਤੇ ਛੋਟੇ ਜਾਨਵਰਾਂ ਨੂੰ ਮੂੰਹ ਖੁਰ ਦੇ ਖਿਲਾਫ਼ ਮੁਫ਼ਤ ਟੀਕਾਕਰਨ ਕੀਤਾ ਐ। ਉਨ੍ਹਾਂ ਕਿਹਾ, ਟੀਕਾਕਰਨ ਦੇ ਨਤੀਜੇ ਵਜੋਂ ਜਾਨਵਰਾਂ ਦੇ ਨਾਲ ਨਾਲ ਮਨੁੱਖਾਂ ਵਿੱਚ ਵੀ ਬਿਮਾਰੀਆਂ ਦਾ ਪ੍ਰਭਾਵਸ਼ਾਲੀ ਪ੍ਰਬੰਧਨ ਹੋਵੇਗਾ। ਉਨ੍ਹਾਂ ਨੇ ਵਾਇਰਲ ਇਨਫੈਕਸ਼ਨ ਦਾ ਜਲਦ ਤੋਂ ਜਲਦ ਮੁਕਾਬਲਾ ਕਰਨ ਲਈ ਸਫ਼ਾਈ ਸਥਿਤੀਆਂ ਬਣਾਈ ਰੱਖਣ ਦੀ ਮਹੱਤਤਾ ਤੇ ਵੀ ਜ਼ੋਰ ਦਿੱਤਾ।
ਆਪਰੇਸ਼ਨ ਸਿੰਦੂਰ ਤੋਂ ਬਾਅਦ ਦੇਸ਼ ਭਰ ਵਿਚ ਸਾਰੀਆਂ ਸੁਰੱਖਿਆ ਏਜੰਸੀਆਂ ਖਾਸ ਤੌਰ ਤੇ ਚੌਕਸ ਨੇ। ਇਸੇ ਤਹਿਤ ਪਾਕਿਸਤਾਨ ਨਾਲ ਲੱਗਦੇ punjab ਦੇ ਸਰਹੱਦੀ ਜ਼ਿਲ੍ਹਿਆਂ 'ਚ ਮੌਕ ਡਰਿਲ ਤੇ ਚੈਕਿੰਗ ਮੁਹਿੰਮ ਚਲਾਈ ਜਾ ਰਹੀ ਐ, ਤਾਂ ਜੋ ਦੇਸ਼ 'ਚ ਸੁਰੱਖਿਆ ਵਿਚ ਕੋਈ ਕੁਤਾਹੀ ਨਾ ਹੋਵੇ। ਅੱਜ ਪਠਾਨਕੋਟ ਛਾਉਣੀ ਰੇਲਵੇ ਸਟੇਸ਼ਨ ਤੇ ਜੀ ਆਰ ਪੀ ਵੱਲੋਂ ਚੈਕਿੰਗ ਮੁਹਿੰਮ ਚਲਾਈ ਗਈ। jalandhar ਡਿਵੀਜ਼ਨ ਦੇ ਐਸ ਪੀ ਆਪਰੇਸ਼ਨ ਗੁਰਵਿੰਦਰ ਸਿੰਘ ਨੇ ਇਸ ਮੁਹਿੰਮ ਬਾਰੇ ਦਸਿਆ।
ਹਰ ਸਟੇਸ਼ਨ ਦੇ ਉੱਪਰ ਚੈਕਿੰਗ ਚੱਲ ਰਹੀ ਸਾਡੀ। ਦੂਜਾ, ਸਾਡਾ ਐਂਟੀ ਸੈਬੋਟੇਜ ਤਰੀਕੇ ਨਾਲ ਅਸੀਂ ਚੈੱਕ ਕਰ ਰਹੇ ਹਾਂ ਸਾਰਿਆਂ ਨੂੰ, ਕੋਈ ਬੈਗ ਦੇ ਵਿੱਚ ਕੋਈ ਨਜਾਇਜ਼ ਕੋਈ ਅਸਲਾ ਜਾਂ ਕੋਈ ਪਦਾਰਥ ਇੱਦਾਂ ਦਾ ਨਾ ਹੋਏ ਜਿਹਦੇ ਨਾਲ ਐਂਟੀ ਸੈਬੋਟੇਜ ਕੋਈ ਖਤਰਾ ਪੈਦਾ ਹੋ ਜਾਏ। ਮੈਂ ਪਿੱਛੇ ਚੈੱਕ ਕਰਦਾ ਹਾਂ, ਚਲਾਂਗ, ਟਾਂਡਾ, ਮੁਕੇਰੀਆ, ਲੁਧਿਆਣਾ, ਇਹ ਵੀ ਸਟੇਸ਼ਨ ਸਾਰੇ ਚੈੱਕ ਕੀਤੇ ਨੇ। ਪੁਲਿਸ ਨੂੰ ਹਦਾਇਤ ਹੈ ਕਿ ਅਲਰਟ ਹੋ ਕੇ ਡਿਊਟੀ ਕਰਨੀ। ਪਿੱਛੇ ਸਾਡੇ ਪੁਲਿਸ ਨੇ, ਜੀਆਰਪੀ ਨੇ ਲੁਧਿਆਣਾ 'ਚ ਵੀ ਸੋਲਾਂ ਕਿਲੋ ਅਫੀਮ ਫੜੀ ਸੀ। ਪਿਛਲੇ ਹਫ਼ਤੇ ਇਹਨਾਂ ਨੇ ਵੀ ਇੱਕ ਕਿਲੋ, ਪਠਾਨਕੋਟ ਸੱਤ ਸੌ ਗ੍ਰਾਮ ਇਹਨਾਂ ਨੂੰ ਫੜੀ ਹੈ। ਇਸ ਤਰੀਕੇ ਨਾਲ ਨਸ਼ੇ ਜਿਹੜੇ ਆ, ਉਹਨੂੰ ਸਾਡਾ ਟੀਚਾ ਵੀ ਉਹਨੂੰ ਖਤਮ ਕੀਤਾ ਜਾਏ।
ਫੌਜ ਵੱਲੋਂ ਸਰਹੱਦੀ ਇਲਾਕਿਆਂ 'ਚ ਸੰਭਾਵੀ ਖ਼ਤਰਿਆਂ ਤੋਂ ਨਜਿੱਠਣ ਲਈ ਚਲਾਏ ਜਾ ਰਹੇ ਆਪਰੇਸ਼ਨ ਸ਼ੀਲਡ ਤਹਿਤ ਅੱਜ jalandhar ਦੇ ਸਰਕਾਰੀ I T I Mehar Chand ਵਿਖੇ ਐਨ ਸੀ ਸੀ ਕੈਡਿਟਸ ਵੱਲੋਂ ਮੌਕ ਡਰਿਲ ਕਰਵਾਈ ਗਈ। ਇਹ ਮੌਕ ਡਰਿਲ D G N C C ਨਵੀਂ ਦਿੱਲੀ ਅਤੇ to Punjab battalion N C C Jalandhar ਦੇ ਕਮਾਂਡਿੰਗ ਅਫਸਰ ਕਰਨਲ ਵਿਨੋਦ ਜੋਸ਼ੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਕੀਤੀ ਗਈ। ਇਸ ਮੌਕ ਡਰਿਲ 'ਚ I T I ਦੇ ਕੈਡਿਟਸ ਦੇ ਨਾਲ ਨਾਲ ਡੀ ਏ ਵੀ ਕਾਲਜ ਅਤੇ ਡੀ ਏ ਵੀ ਕਾਲਜ jalandhar ਦੇ ਐਨ ਸੀ ਸੀ ਕੈਡਿਟਸ ਨੇ ਵੀ ਹਿੱਸਾ ਲਿਆ। jalandhar ਕਮਿਸ਼ਨਰੇਟ ਪੁਲਿਸ ਵੱਲੋਂ ਪੁਲਿਸ ਕਮਿਸ਼ਨਰ ਧਨਪ੍ਰੀਤ ਕੌਰ ਦੀ ਅਗਵਾਈ ਹੇਠ ਮਈ ਮਹੀਨੇ ਦੌਰਾਨ ਚੌਦਾਂ ਭਗੌੜੇ ਅਪਰਾਧੀਆਂ ਨੂੰ ਗ੍ਰਿਫ਼ਤਾਰ ਕੀਤਾ ਗਿਐ। jalandhar ਪੁਲਿਸ ਵੱਲੋਂ ਫਰਾਰ ਅਪਰਾਧੀਆਂ ਖਿਲਾਫ਼ ਕੀਤੀ ਜਾ ਰਹੀ ਕਾਰਵਾਈ 'ਚ ਇਕ ਮਹੱਤਵਪੂਰਨ ਕਦਮ ਐ। ਪੁਲਿਸ ਕਮਿਸ਼ਨਰ jalandhar ਨੇ ਦਸਿਆ ਕਿ ਟੀਮਾਂ ਵੱਲੋਂ ਤਕਨੀਕੀ ਸਹਾਇਤਾ ਤੇ ਰਣਨੀਤਿਕ ਯੋਜਨਾਬੰਦੀ ਦੀ ਸਹਾਇਤਾ ਤੇ ਤਾਲਮੇਲ ਨਾਲ ਛਾਪੇਮਾਰੀ ਕਰਕੇ ਵੱਖ ਵੱਖ ਅਪਰਾਧਿਕ ਮਾਮਲਿਆਂ 'ਚ ਲੋੜੀਂਦੇ ਚੌਦਾਂ ਭਗੌੜੇ ਅਪਰਾਧੀਆਂ ਨੂੰ ਕਾਬੂ ਕੀਤਾ ਗਿਐ। ਸ਼੍ਰੀ ਮੁਕਤਸਰ ਸਾਹਿਬ ਦੇ ਮਲੋਟ ਕਚਹਿਰੀ ਕੰਪਲੈਕਸ ਤੇ ਮਹਾਰਾਜਾ ਰਣਜੀਤ ਸਿੰਘ ਕਾਲਜ ਵਿਖੇ ਸਿਵਲ ਜੱਜ ਹਿਮਾਂਸ਼ੂ ਅਰੋੜਾ ਵੱਲੋਂ ਵੱਖ ਵੱਖ ਤਰ੍ਹਾਂ ਦੇ ਫਲਦਾਰ ਬੂਟੇ ਲਾਏ ਗਏ। ਇਸ ਮੌਕੇ ਉਨ੍ਹਾਂ ਦੱਸਿਆ ਕਿ ਚੰਗੇ ਤੇ ਸ਼ਾਂਤ ਵਾਤਾਵਰਣ 'ਚ ਚੰਗੀ ਸ਼ਖਸੀਅਤ ਦਾ ਵਿਕਾਸ ਹੁੰਦੈ। ਦਰੱਖਤਾਂ ਦੀ ਕਟਾਈ ਕਾਰਨ ਸਾਨੂੰ ਮੀਂਹ ਦੀ ਘਾਟ ਤੇ ਤਾਪਮਾਨ 'ਚ ਵਾਧੇ ਵਰਗੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦੈ। ਇਸ ਲਈ ਸਾਨੂੰ ਸਾਰਿਆਂ ਨੂੰ ਵੱਧ ਤੋਂ ਵੱਧ ਬੂਟੇ ਲਾਉਣੇ ਚਾਹੀਦੇ ਨੇ। punjab ਬਾਲ ਭਲਾਈ ਕੌਂਸਲ ਵੱਲੋਂ ਅੱਜ ਤੋਂ ਛੇ ਤੋਂ ਚੌਦਾਂ ਸਾਲ ਤੱਕ ਦੇ ਬੱਚਿਆਂ ਲਈ ਬਾਲ ਭਵਨ ਮੋਹਾਲੀ ਵਿਖੇ ਇਕ ਸਮਰ ਕੈਂਪ ਸ਼ੁਰੂ ਕੀਤਾ ਗਿਐ। ਇਹ ਕੈਂਪ ਦੋ ਜੂਨ ਤੋਂ ਚੌਦਾਂ ਜੂਨ ਤੱਕ ਜਾਰੀ ਰਹੇਗਾ ਤੇ ਸਮਾਪਤੀ ਸਮਾਗਮ 'ਚ ਬੱਚੇ ਕੈਂਪ ਦੌਰਾਨ ਸਿੱਖੀਆਂ ਗਈਆਂ ਗਤੀਵਿਧੀਆਂ ਦਾ ਪ੍ਰਦਰਸ਼ਨ ਕਰਨਗੇ। chandigarh ਸਾਫਟਬਾਲ ਐਸੋਸੀਏਸ਼ਨ ਵੱਲੋਂ ਕਰਵਾਈ ਪੰਜ ਦਿਨਾਂ ਤਰਤਾਲੀਵੀਂ ਜੂਨੀਅਰ ਨੈਸ਼ਨਲ ਸਾਫਟਬਾਲ ਚੈਂਪੀਅਨਸ਼ਿਪ ਅੱਜ punjab ਯੂਨੀਵਰਸਿਟੀ ਵਿਖੇ ਸਮਾਪਤ ਹੋ ਗਈ, ਜਿਸ ਵਿਚ ਬਾਈ ਸੂਬਿਆਂ ਨੇ ਹਿੱਸਾ ਲਿਆ। ਮੁੱਖ ਮਹਿਮਾਨ chandigarh ਦੇ ਮੁੱਖ ਸਕੱਤਰ ਰਾਜੀਵ ਵਰਮਾ ਨੇ ਜੇਤੂ ਤੇ ਉਪ ਜੇਤੂ ਟੀਮਾਂ ਨੂੰ ਸਨਮਾਨਿਤ ਕੀਤਾ। ਰਾਜੀਵ ਵਰਮਾ ਨੇ ਜੇਤੂਆਂ ਨੂੰ ਵਧਾਈ ਦਿੱਤੀ। ਉਨ੍ਹਾਂ ਭਰੋਸਾ ਦਿੱਤਾ ਕਿ chandigarh ਸ਼ਹਿਰ 'ਚ ਖੇਡ ਸੱਭਿਆਚਾਰ ਨੂੰ ਉਤਸ਼ਾਹਿਤ ਕਰਨ ਲਈ ਰਾਸ਼ਟਰੀ ਤੇ ਅੰਤਰਰਾਸ਼ਟਰੀ ਪੱਧਰ ਤੇ ਖੇਡਾਂ ਦੀ ਮੇਜ਼ਬਾਨੀ ਕੀਤੀ ਜਾਵੇਗੀ। ਮੁੰਡਿਆਂ ਦੇ ਵਰਗ 'ਚ chandigarh ਦੀ ਟੀਮ ਚੈਂਪੀਅਨ ਵਿੱਚ ਜੇਤੂ ਰਹੀ, ਜਦਕਿ ਮੱਧ ਪ੍ਰਦੇਸ਼ ਦੂਜੇ ਸਥਾਨ ਤੇ ਤੇ ਮਹਾਰਾਸ਼ਟਰ ਤੀਜੇ ਸਥਾਨ ਤੇ ਰਿਹਾ। ਉਧਰ ਕੁੜੀਆਂ ਦੇ ਵਰਗ 'ਚ ਵੀ ਮੱਧ ਪ੍ਰਦੇਸ਼ ਨੇ ਖਿਤਾਬ ਜਿੱਤਿਆ, ਜਦਕਿ ਛੱਤੀਸਗੜ੍ਹ ਟੂਰਨਾਮੈਂਟ 'ਚ ਤੀਜੇ ਸਥਾਨ ਤੇ ਰਿਹਾ।
ਆਈ ਪੀ ਐਲ ਕ੍ਰਿਕਟ ਵਿਚ ਬੀਤੀ ਰਾਤ ਅਹਿਮਦਾਬਾਦ ਦੇ ਨਰਿੰਦਰ ਮੋਦੀ ਸਟੇਡੀਅਮ 'ਚ ਹੋਏ ਦੂਜੇ ਕੁਆਲੀਫਾਇਰ 'ਚ punjab ਕਿੰਗਜ਼ ਮੁੰਬਈ ਇੰਡੀਅਨਜ਼ ਨੂੰ ਪੰਜ ਵਿਕਟਾਂ ਨਾਲ ਹਰਾ ਕੇ ਫਾਈਨਲ ਵਿਚ ਪਹੁੰਚ ਗਿਐ। ਇਸ ਜਿੱਤ ਦੇ ਬਾਅਦ ਹੁਣ punjab ਕਿੰਗਜ਼ ਭਲਕੇ ਅਹਿਮਦਾਬਾਦ 'ਚ ਹੋਣ ਵਾਲੇ ਫਾਈਨਲ 'ਚ ਰਾਇਲ ਚੈਲੰਜਰਸ ਬੈਂਗਲੁਰੂ ਖਿਲਾਫ਼ ਖੇਡੇਗਾ। ਤੇ ਆਖਰ 'ਚ ਖਾਸ ਖਬਰਾਂ ਇੱਕ ਵਾਰ ਫਿਰ ਤੋਂ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਿਹਾ, ਭਾਰਤ ਦੇ ਹਵਾਬਾਜ਼ੀ ਖੇਤਰ ਦੀ ਵਿਸ਼ਵ ਹਵਾਈ ਆਵਾਜਾਈ ਉਦਯੋਗ 'ਚ ਇਕ ਪ੍ਰਮੁੱਖ ਭੂਮਿਕਾ ਐ ਤੇ ਆਤਮ ਵਿਸ਼ਵਾਸ ਨਾਲ ਭਰਿਆ ਹੋਇਐ। punjab ਕੈਬਨਿਟ ਵੱਲੋਂ ਨਵੀਂ ਲੈਂਡ ਪੂਲਿੰਗ ਨੀਤੀ ਨੂੰ ਪ੍ਰਵਾਨਗੀ। chandigarh ਨੇ ਤਰਤਾਲੀਵੀਂ ਜੂਨੀਅਰ ਨੈਸ਼ਨਲ ਸਾਫਟਬਾਲ ਚੈਂਪੀਅਨਸ਼ਿਪ 'ਚ ਮੁੰਡਿਆਂ ਦਾ ਖਿਤਾਬ ਜਿੱਤਿਆ। ਤੇ ਇਸ ਦੇ ਨਾਲ ਹੀ ਪ੍ਰਾਦੇਸ਼ਿਕ ਖ਼ਬਰਾਂ ਖਤਮ ਹੋਈਆਂ। ਰਾਸ਼ਟਰੀ ਖ਼ਬਰਾਂ ਦਾ ਅਗਲਾ ਬੁਲੇਟਿਨ ਤੁਸੀਂ ਸੁਣੋਗੇ ਸ਼ਾਮ ਸੱਤ ਵੱਜ ਕੇ ਤੀਹ ਮਿੰਟ ਤੇ। ਨਮਸਕਾਰ।